ਸਿੰਮੀ।
ਪੁੱਤ, ਕੀ ਗੱਲ ਐ? ਚਾਹ ਤੂੰ ਬਣਾ ਕੇ ਲਿਆਇਆ? ਸਿੰਮੀ ਨਾਰਾਜ਼ ਆ ਕਿਸੇ ਗੱਲੋਂ?
ਨਾ ਇਹ ਤੋਂ ਪਾਣੀ ਦਾ ਗਲਾਸ ਚੱਕ ਕੇ ਦਵਾਈ ਵੀ ਨਹੀਂ ਖਾਧੀ ਜਾਂਦੀ। ਚੁਗਲੀਆਂ ਕਰਨ ਵੇਲੇ ਤਾਂ ਸਾਰਾ ਮਹੱਲਾ ਗਾਹ ਦਿੰਦੀ ਆ।
ਦੇਖ ਲੈ ਦੀਪ ਪੁੱਤ, ਮੈਂ ਇਹਨੂੰ ਕਦੇ ਚੰਗਾ ਮਾੜਾ ਕਹਿੰਦੀ ਨਹੀਂ, ਫਿਰ ਵੀ ਮੈਨੂੰ ਵੱਡੂ ਖਾਊ ਵੱਡੂ ਖਾਊ ਕਰਦੀ ਰਹਿੰਦੀ ਆ। ਦੱਸ ਮੈਂ ਕੀ ਕਰਾਂ?
ਸਹੀ ਕਹਿੰਦੀ ਅਗਲੀ ਮਾਤਾ।
ਤੇ ਨਾਲੇ ਲੋਕਾਂ ਨੇ ਨਾ ਬਾਅਦ ਚੋਂ ਤੇ ਇਹਦੇ ਮਾਪਿਆਂ ਨੇ ਤੇਰਾ ਹੀ ਕਸੂਰ ਕੱਢਣਾ। ਜੋਬ ਕਰਦੀ ਆ ਅਗਲੀ, ਸ਼ਹਿਰ 'ਚ ਰਹਿਣ ਨੂੰ ਫਿਰਦੀ ਆ, ਐਵੇਂ ਨਾ ਉੱਚਾ ਨੀਵਾਂ ਬੋਲੀ।
ਉਹ ਬਸ ਮੰਮੀ, ਰਹਿਣ ਦੇ ਤੂੰ, ਮੈਨੂੰ ਪਤਾ ਹੀ ਹੈ ਸਭ।
ਐਮੀ, ਮੈਂ ਚੱਲੀ ਆ। ਤੇਰਾ ਜੀ ਕੀਤਾ ਤਾਂ ਆ ਜੀ ਉੱਥੇ।
ਸਿੰਮੀ, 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 ਬਸ ਉੱਤਰ ਗਿਆ ਚਾਅ ਤੇਰਾ ਸਹੁਰਿਆਂ ਦਾ। ਉਦੋਂ ਤਾਂ ਕਹਿੰਦੀ ਸੀ ਨਾਲ ਰਹੂੰ, ਤੈਨੂੰ ਛੱਡ ਕੇ ਨਹੀਂ ਜਾਂਦੀ, ਤੇਰਾ ਘਰ ਮੇਰਾ ਘਰ। ਹੁਣ ਉਹ ਸਭ ਕਿੱਥੇ ਗਿਆ ਵੱਡੀਏ ਮੇਲਣੇ?
ਐਮੀ, ਮੇਰੀ ਬਾਂਹ ਛੱਡ, ਤੂੰ ਮੈਨੂੰ ਧੋਖਾ ਦਿੱਤਾ ਹੈ।
ਮੈਂ ਤੈਨੂੰ ਕੋਈ ਧੋਖਾ ਨਹੀਂ ਦਿੱਤਾ। ਅੱਜ ਉਹ ਬੁਢਾਪਾ ਹੈ ਨਾ, ਇੱਕ ਦਿਨ ਤੇਰੇ ਤੇ ਵੀ ਆਉਣਾ ਹੈ, ਤੇ ਉਦੋਂ ਤੈਨੂੰ ਕਿਸੇ ਆਪਣੇ ਦੀ ਲੋੜ ਪੈਣੀ ਹੈ।
ਮੈਂ ਹੁਣ ਇਸ ਬਾਰੇ ਕੁਝ ਨਹੀਂ ਸੁਣਨਾ ਚਾਹੁੰਦੀ। ਮੈਂ ਜਾ ਰਹੀ ਹਾਂ ਤੇ ਤੂੰ ਮੈਨੂੰ ਰੋਕ ਨਹੀਂ ਸਕਦਾ।
ਹਾਂ ਹਾਂ, ਤੈਨੂੰ ਰੋਕਣ ਵਾਲੇ ਤਾਂ ਸਾਰੇ ਮਰ ਗਏ। ਜਦੋਂ ਤੇਰੇ ਆਪਦੇ ਤੇ ਬੀਤੀ ਨਾ, ਤੈਨੂੰ ਉਦੋਂ ਪਤਾ ਲੱਗਣਾ ਮਾਂ ਹੁੰਦੀ ਕੀ ਆ। ਰੱਬ ਵੀ ਚੇਤੇ ਤੈਨੂੰ ਉਦੋਂ ਆਉਣਾ। ਲੈ ਮੰਮੀ, ਰੋਟੀ ਖਾ ਲਾ।
ਪੁੱਤ, ਤੂੰ ਵੀ ਖਾ ਲੈਂਦਾ ਰੋਟੀ।
ਨਹੀਂ ਮੰਮੀ, ਮੈਨੂੰ ਭੁੱਖ ਨਹੀਂ, ਤੂੰ ਖਾ।
ਐਮੀ ਪੁੱਤ, ਗੱਲ ਸੁਣ ਮੇਰੀ, ਤੂੰ ਬਹੂ ਕੋਲ ਚਲਾ ਜਾ ਸ਼ਹਿਰ, ਉਹ ਕੱਲੀ ਹੋਣੀ ਆ, ਸਮਾਂ ਬਹੁਤ ਮਾੜਾ ਅੱਜ ਕੱਲ੍ਹ।
ਉਹ ਮੰਮੀ, ਐਵੇਂ ਨਾ ਤੂੰ ਉਹਦਾ ਵਾਰੀ-ਵਾਰੀ ਜ਼ਿਕਰ ਕਰਿਆ ਕਰ। ਉਹ ਆਪ ਘਰ ਛੱਡ ਕੇ ਗਈ ਆ, ਆਪਾਂ ਉਹਨੂੰ ਬਾਹਰ ਨਹੀਂ ਕੱਢਿਆ। ਆਪੇ ਆਜੂ 2-4 ਦਿਨਾਂ ਤੱਕ। ਐਵੇਂ ਬਾਹਲੀ ਉਹਦੀ ਫਿਕਰ ਕਰਨ ਦੀ ਲੋੜ ਨਹੀਂ। ਇੱਕ ਗੱਲ ਹੋਰ ਦੱਸਾਂ ਨਾਲੇ, ਉਹ ਤੁਹਾਡੇ ਕਰਕੇ ਘਰ ਛੱਡ ਕੇ ਗਈ ਆ, ਤੈਨੂੰ ਇਸ ਘਰੇ ਵੇਖਣਾ ਨਹੀਂ ਚਾਹੁੰਦੀ ਉਹ।
ਪੁੱਤ, ਜੇ ਆਹੀ ਗੱਲ ਸੀ ਤਾਂ ਉਹ ਮੈਨੂੰ ਕਹਿ ਦਿੰਦੀ ਤੇ ਮੇਰੇ ਕੋਲੇ ਬਹਿ ਕੇ ਗੱਲ ਕਰ ਲੈਂਦੀ। ਮੈਂ ਚਲੀ ਜਾਂਦੀ ਕਿਸੇ ਬਿਰਧ ਆਸ਼ਰਮ।
ਮੰਮੀ, ਅੱਜ ਤਾਂ ਇਹ ਗੱਲ ਕਹਿਤੀ, ਅੱਗੇ ਤੋਂ ਨਾ ਕਹੀਂ। ਤੇਰੇ ਉੱਤੋਂ ਇਹੋ ਜਿਹੀਆਂ 100 ਕੁੜੀਆਂ ਕੁਰਬਾਨ ਕਰ ਦੂੰ ਮੈਂ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਵਧੀਆ, ਤੁਸੀਂ ਠੀਕ ਹੋ? ਕੱਲ੍ਹ ਨੂੰ? ਹਾਂਜੀ, ਆ ਜਾਊਂਗਾ ਮੈਂ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ।
ਪੁੱਤ, ਐਸ ਵੇਲੇ ਕਿਹਦਾ ਫੋਨ ਸੀ?
ਮੇਰੀ ਸੱਸ ਦਾ ਸੀ ਮੰਮੀ, ਕੱਲ੍ਹ ਬੁਲਾ ਰਹੇ ਆ।
ਅੱਛਾ, ਤਾਂ ਫਿਰ ਬਹੂ ਨੇ ਉਹਨਾਂ ਨੂੰ ਸਾਰੀ ਗੱਲ ਦੱਸਤੀ ਹੋਣੀ ਆ ਘਰ ਛੱਡਣ ਦੀ। ਪੁੱਤ, ਤੂੰ ਐਂ ਕਰ, ਫਿਰ ਕੱਲ੍ਹ ਚਲਾ ਜਾ ਉਹਨਾਂ ਕੋਲੇ।
ਮੰਮੀ, ਦੇਖਦਾ ਮੈਂ ਜਾਨਾ। ਆ ਕਿੱਥੇ ਫਸ ਗਿਆ ਮੈਂ ਪਿਆਰ ਦੇ ਚੱਕਰਾਂ 'ਚ। ਆਹੀ ਮੈਂ ਮੰਮੀ ਦੀ ਮਰਜ਼ੀ ਨਾਲ ਵਿਆਹ ਕੀਤਾ ਹੁੰਦਾ, ਨਾਲੇ ਉਹ ਮੰਮੀ ਦੀ ਸੇਵਾ ਕਰਦੀ, ਨਾਲੇ ਮੇਰੀ ਇੱਜ਼ਤ ਕਰਦੀ। ਨੌਕਰੀ ਕੀ ਲੱਗੀ ਆ, ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਦੀ ਆ। ਪਤਾ ਨਹੀਂ ਆਪਦੇ ਘਰੇ ਜਾ ਕੇ ਕੀ ਖਿਲਾਰੇ ਪਾਏ ਹੋਣੇ ਆ। ਉੱਥੇ ਜਾ ਕੇ ਵੀ ਮੈਨੂੰ ਹੀ ਸੁਣਨਾ ਪੈਣਾ ਹੁਣ। ਹਾਏ ਰੱਬਾ, ਸੱਚੀ ਫਸ ਗਿਆ ਮੈਂ ਤਾਂ।
ਹੈਲੋ।
ਹੈਲੋ ਕਿਰਨ, ਕੀ ਹਾਲ ਹੈ?
ਮੈਂ ਤਾਂ ਵਧੀਆ। ਕੀ ਗੱਲ, ਬੜੇ ਚਿਰ ਬਾਅਦ ਯਾਦ ਕੀਤਾ?
ਯਾਦ ਤਾਂ ਬਹੁਤ ਆਉਂਦੀ ਹੈ, ਪਰ ਕੀ ਕਰਾਂ, ਟਾਈਮ ਹੀ ਨਹੀਂ ਲੱਗਦਾ। ਹੋਰ ਕਿਵੇਂ ਚੱਲਦੀ ਹੈ ਲਾਈਫ?
ਇੱਧਰ ਤਾਂ ਸਭ ਵਧੀਆ, ਤੂੰ ਦੱਸ, ਉਦਾਸ ਜਿਹੀ ਲੱਗ ਰਹੀ ਹੈ ਮੈਨੂੰ।
ਨਹੀਂ ਨਹੀਂ, ਐਜੀ ਕੋਈ ਗੱਲ ਨਹੀਂ ਹੈ, ਤੈਨੂੰ ਐਦਾਂ ਹੀ ਲੱਗਦਾ ਹੈ।
ਹੁਣ ਤਾਂ ਤੂੰ ਵਿਆਹੀ ਗਈ ਏ, ਤੈਨੂੰ ਬਹੁਤ ਖੁਸ਼ ਹੋਣਾ ਚਾਹੀਦਾ।
ਪਰ ਤੂੰ ਮੈਨੂੰ ਉਦਾਸ ਜਿਹੀ ਲੱਗ ਰਹੀ ਹੈ। ਘਰੇ ਤਾਂ ਕੋਈ ਪ੍ਰੋਬਲਮ ਨਹੀਂ ਨਾ?
ਕੀ ਦੱਸਾਂ ਕਿਰਨ, ਮੈਂ ਸ਼ਿਫਟ ਕਰ ਲਿਆ, ਆਫਿਸ ਦੇ ਨੇੜੇ ਰੂਮ ਲੈ ਲਿਆ ਮੈਂ।
ਐਨੀ ਵੀ ਕੀ ਗੱਲ ਹੋ ਗਈ ਜੋ ਤੂੰ ਰੂਮ ਅਲੱਗ ਕਰ ਲਿਆ?
ਕੀ ਦੱਸਾਂ ਯਾਰ, ਇਹਦੇ ਮੰਮੀ ਬਹੁਤ ਬਿਮਾਰ ਰਹਿੰਦੇ ਸੀਗੇ ਤੇ ਨਾ ਮੇਰੇ ਤੋਂ ਆਫਿਸ ਦਾ ਕੰਮ ਸੰਭਾਲਿਆ ਜਾ ਰਿਹਾ ਸੀ, ਨਾ ਮੇਰੇ ਤੋਂ ਘਰ ਦਾ। ਮੈਂ ਕੀ ਕਰਦੀ? ਇਹਦੀ ਮਾਂ ਨੂੰ ਵੀ ਸੰਭਾਲੋ, ਘਰ ਵੀ ਸੰਭਾਲੋ, ਫਿਰ ਆਫਿਸ ਨੂੰ ਮੈਂ ਕਿਵੇਂ ਸੰਭਾਲੂੰਗੀ?
ਜੀਜਾ ਜੀ ਤੇਰੇ ਨਾਲ ਨਹੀਂ ਆਏ?
ਰੌਲਾ ਤਾਂ ਸਾਰਾ ਇਹੀ ਹੈ, ਉਹ ਆਪਦੀ ਮਾਂ ਦੇ ਮਗਰ ਲੱਗਿਆ ਰਹਿੰਦਾ ਹੈ। ਬਸ ਫਿਰ ਜੇ ਉਹਨੂੰ ਆਪਦੀ ਮਾਂ ਜ਼ਰੂਰੀ ਸੀ ਤੇ ਮੈਨੂੰ ਮੇਰਾ ਕੰਮ ਜ਼ਰੂਰੀ ਸੀ।
ਪਰ ਸਿੰਮੀ, ਮੈਨੂੰ ਨਹੀਂ ਲੱਗਦਾ ਕਿ ਇਹ ਸਭ ਸਹੀ ਕੀਤਾ ਤੂੰ।
ਯਾਰ ਹੋਰ ਮੈਂ ਕੀ ਕਰਦੀ? ਅੱਜ ਮੈਨੂੰ ਕਹਿ ਰਿਹਾ ਕਿ ਤੂੰ ਮੰਮੀ ਕਰਕੇ ਆਫਿਸ ਤੋਂ ਛੁੱਟੀ ਲੈ ਲੈ, ਤੇ ਅੱਜ ਮੈਨੂੰ ਛੁੱਟੀ ਨੂੰ ਕਹਿ ਰਿਹਾ ਤੇ ਕੱਲ੍ਹ ਨੂੰ ਕਹੂਗਾ ਕਿ ਜੌਬ ਛੱਡ ਦੇ। ਤੇ ਜਦੋਂ ਇੰਨੀ ਗੱਲ ਮੈਂ ਉਹਨੂੰ ਕਹੀ ਤਾਂ ਉਹਨੇ ਮੇਰੇ ਥੱਪੜ ਮਾਰਿਆ।
ਮੈਂ ਸਮਝਨੀ ਆ ਤੇਰੀ ਗੱਲ ਨੂੰ, ਪਰ ਤੂੰ ਇਹ ਵੇਖ, ਵਿਆਹ ਤੋਂ ਬਾਅਦ ਸਭ ਕੁਝ ਵੇਖ ਕੇ ਚੱਲਣਾ ਪੈਂਦਾ। ਸਭ ਦੀ ਜ਼ਿੰਦਗੀ ਆ, ਐਵੇਂ ਹੀ ਹੁੰਦੀ ਆ, ਕਿਤੇ ਨਾ ਕਿਤੇ ਹੈਂਡਲ ਕਰਨਾ ਪੈਂਦਾ। ਘਰ ਛੱਡਣ ਵਾਲੀ ਗੱਲ ਮੈਨੂੰ ਸਹੀ ਨਹੀਂ ਲੱਗੀ। ਤੂੰ ਟੈਨਸ਼ਨ ਨਾ ਲੈ, ਮੈਂ ਸ਼ਾਮ ਨੂੰ ਆਉਂਦੀ ਹਾਂ ਤੇਰੇ ਕੋਲ।
ਠੀਕ ਹੈ, ਮੈਂ ਤੈਨੂੰ ਲੋਕੇਸ਼ਨ ਸੈਂਡ ਕਰ ਦੂੰਗੀ।
ਮੈਨੂੰ ਸਮਝ ਨਹੀਂ ਆਉਂਦੀ ਕਿਉਂ ਦੋਨੇ ਜੀ ਵੱਡੂ ਖਾਊ ਵੱਡੂ ਖਾਊ ਕਰਦੇ ਰਹਿੰਦੇ ਨੇ, ਪਤਾ ਨਹੀਂ ਕੀ ਗੱਲ ਹੈ।
ਮੰਮੀ, ਮੰਮੀ,
ਹਾਂ ਸਿੰਮੀ,
ਕਿਵੇਂ ਹੋ?
ਮੈਂ ਠੀਕ ਹਾਂ, ਤੂੰ ਕਿਵੇਂ ਅਚਨਚੇਤ? ਨਾ ਕੋਈ ਫੋਨ ਨਾ ਦੱਸਿਆ ਕਿਸੇ ਨੇ।
ਮੈਨੂੰ ਵੀਰੇ ਦਾ ਹੀ ਫੋਨ ਆਇਆ ਸੀ, ਉਹਨਾਂ ਨੇ ਹੀ ਬੁਲਾਇਆ।
ਅੱਛਾ ਚਲੋ, ਤੂੰ ਦੱਸ, ਤੇਰਾ ਪਰਿਵਾਰ ਠੀਕ ਹੈ?
ਸਭ ਵਧੀਆ। ਭਾਬੀ ਕਿੱਥੇ ਹੈ?
ਆ ਇੱਥੇ ਰਸੋਈ 'ਚ ਹੀ ਆ।
ਸਤਿ ਸ਼੍ਰੀ ਅਕਾਲ।
ਆ ਗਈ ਸਿੰਮੀ ਤੂੰ? ਸਤਿ ਸ੍ਰੀ ਅਕਾਲ।
ਹਾਂਜੀ।
ਮੰਮੀ, ਪਾਣੀ ਲੈ ਲਓ। ਐਵੇਂ ਨਹੀਂ ਆਇਆ?
ਨਹੀਂ ਭਾਬੀ, ਉਹ ਡਿਊਟੀ 'ਤੇ ਸੀ। ਕੀਰਤ ਕਿੱਥੇ ਹੈ?
ਕੀਰਤ ਸਕੂਲ ਗਿਆ ਹੋਇਆ।
ਹਾਂ ਸਿੰਮੀ, ਕੀ ਹਾਲ ਹੈ?
ਵੀਰੇ ਸਤਿ ਸ਼੍ਰੀ ਅਕਾਲ।
ਠੀਕ ਠਾਕ?
ਹਾਂਜੀ।
ਕਿਵੇਂ ਘਰ ਪਰਿਵਾਰ?
ਠੀਕ ਹੈ। ਤੁਸੀਂ ਕਿਵੇਂ ਮੈਨੂੰ ਐਮਰਜੈਂਸੀ 'ਚ ਫੋਨ ਕਰਕੇ ਬੁਲਾਇਆ? ਮੈਨੂੰ ਮਸਾਂ ਛੁੱਟੀ ਮਿਲੀ।
ਐਮਰਜੈਂਸੀ ਨੂੰ ਤਾਂ ਕੀ ਹੈ, ਠੀਕ ਹੈ ਸਭ। ਉਹ ਤੇਰੇ ਨਾਲ ਕੋਈ ਹਿਸਾਬ ਕਿਤਾਬ ਜਿਹਾ ਕਰਨਾ ਸੀਗਾ।
ਦੇਖ ਸਿੰਮੀ, ਪਿਛਲੇ ਸਾਲ ਮੈਂ ਘਰ ਪਾਇਆ, ਨਾਲ ਹੀ ਮੈਂ ਮਾਤਾ ਦਾ ਆਪਰੇਸ਼ਨ ਕਰਾਇਆ ਸੀ। ਉਦੋਂ ਮੈਂ 1.5 ਲੱਖ ਰੁਪਈਆ ਵਿਆਜ ਤੇ ਫੜਿਆ।
ਤੇ ਵੀਰੇ, ਜੇ ਪੈਸੇ ਵਿਆਜ ਤੇ ਚੁੱਕ ਵੀ ਲਏ, ਫੇਰ ਕਿਹੜਾ ਕਿਸੇ ਬੇਗਾਨੇ ਵਾਸਤੇ ਲਏ ਐ? ਆਪਣੀ ਮਾਂ ਵਾਸਤੇ ਹੀ ਲਏ ਐ ਨਾ। ਜਦੋਂ ਉਹਦੇ ਕੋਲ ਪੈਸੇ ਸੀਗੇ ਉਦੋਂ ਤੁਸੀਂ ਘਰ ਬਣਾ ਲਿਆ, ਹੁਣ ਜਦੋਂ ਉਹਦੇ ਕੋਲ ਕੁਝ ਬਚਿਆ ਨਹੀਂ ਤੇ ਤੁਹਾਨੂੰ ਗੱਲਾਂ ਆਉਂਦੀਆਂ।
ਯਾਰ ਸਮਝਾ ਲੈ ਇਹਨਾਂ ਨੂੰ।
ਵੇਖ ਸਿੰਮੀ, ਘਰ ਤਾਂ ਹਰ ਕੋਈ ਪਾ ਕੇ ਦਿੰਦਾ ਆਪਦੇ ਬੱਚਿਆਂ ਨੂੰ। ਰਹੀ ਗੱਲ ਪੈਸਿਆਂ ਦੀ, 2 ਲੱਖ ਵਿੱਚੋਂ ਤੂੰ ਵੀ ਲੈ ਗਈ ਸੀ, ਤੇ ਜੇ ਤੈਨੂੰ ਇੰਨੀ ਫਿਕਰ ਆ, ਤੇਰਾ ਵੀ ਤਾਂ ਫਰਜ਼ ਬਣਦਾ ਨਾ ਮੰਮੀ ਦੀ ਸੇਵਾ ਕਰਨ ਦਾ, ਤੂੰ ਸਾਂਭ ਲੈ।
ਮੈਨੂੰ ਸਾਫ਼-ਸਾਫ਼ ਦੱਸੋ ਤੁਸੀਂ ਚਾਹੁੰਦੇ ਕੀ ਹੋ?
ਸਾਫ਼ ਤੇ ਸਪਸ਼ਟ ਗੱਲ ਇਹ ਹੈ ਸਿੰਮੀ ਕਿ ਹੁਣ ਅਸੀਂ ਮਾਂ ਨੂੰ ਰੋਟੀਆਂ ਨਹੀਂ ਦੇ ਸਕਦੇ ਤੇ ਨਾ ਮੈਥੋਂ ਇਹਦੀ ਦਵਾਈ ਦਾ ਖਰਚਾ ਚੱਕਿਆ ਜਾਂਦਾ। ਜੇ ਤੈਨੂੰ ਬਾਹਲੀ ਹਮਦਰਦੀ ਹੈ ਨਾ, ਤਾਂ ਤੂੰ ਇਹਨੂੰ ਆਪਦੇ ਨਾਲ ਲੈ ਜਾ। ਲੱਗੀ ਸਮਝ ਗੱਲ?
ਦੇਖ ਲੈ ਸਿੰਮੀ ਪੁੱਤ, ਜਦੋਂ ਮੇਰੇ ਕੋਲ ਪੈਸਾ ਸੀ ਨਾ ਤਾਂ ਸਾਰੇ ਇੱਜ਼ਤ ਕਰਦੇ ਸੀ, ਤੇ ਹੁਣ ਮੇਰੇ ਕੋਲ ਪੈਸਾ ਨਹੀਂ ਰਿਹਾ ਤੇ ਹੁਣ ਮੈਨੂੰ ਘਰੋਂ ਕੱਢਣ ਨੂੰ ਫਿਰਦੇ ਨੇ।
ਕੋਈ ਨਹੀਂ ਮਾਂ, ਤੂੰ ਟੈਨਸ਼ਨ ਨਾ ਲੈ, ਮੈਂ ਰੱਖੂ ਤੈਨੂੰ ਆਪਣੇ ਕੋਲ।
ਸਭ ਪੈਸੇ ਨੂੰ ਸਲਾਮ ਹੈ ਪੁੱਤ।
ਜਿਹੜੇ 2 ਲੱਖ ਰੁਪਏ ਮੇਰੇ ਕੋਲ ਪਏ ਐ ਨਾ, ਉਹ ਵੀ ਮੈਂ ਤੁਹਾਡੇ ਨਾਮ ਲਾ ਦੇਣੇ ਐ। ਫੇਰ ਵੇਖਦੀ ਹਾਂ ਕੌਣ ਆਉਂਦਾ ਕੋਲ। ਤੁਸੀਂ ਟੈਨਸ਼ਨ ਨਾ ਲਓ। ਤੁਸੀਂ ਇੱਥੇ ਕਿਵੇਂ?
ਜ਼ਿਆਦਾ ਹੈਰਾਨ ਹੋਣ ਦੀ ਲੋੜ ਨਹੀਂ। ਮੈਂ ਇੱਥੇ ਆਪਦੀ ਮਰਜ਼ੀ ਨਾਲ ਨਹੀਂ ਆਇਆ, ਮੈਨੂੰ ਬੁਲਾਇਆ ਗਿਆ ਇੱਥੇ। ਵੈਸੇ ਮੈਂ ਸਾਰਾ ਕੁਝ ਦੇਖ ਵੀ ਲਿਆ ਤੇ ਸੁਣ ਵੀ ਲਿਆ। ਅੱਜ ਕੰਮ ਤੋਂ ਛੁੱਟੀ ਕਿਵੇਂ ਹੋ ਗਈ? ਉਹ ਹਾਂ ਸੱਚ, ਅੱਜ ਤਾਂ ਗੱਲ ਤੇਰੀ ਮਾਂ ਤੇ ਆ ਗਈ ਨਾ। ਸਿੰਮੀ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢਣਾ ਪਊ। ਕਿੱਦਾਂ ਲੱਗ ਰਿਹਾ ਫਿਰ ਅੱਜ? ਤੇਰੇ ਸਿਰ ਤੇ ਵਰ ਰਹੀਆਂ ਨੇ ਨਾ। ਤੂੰ ਮੇਰੀ ਮਾਂ ਨੂੰ ਛੱਡ ਕੇ ਆਈ ਸੀ ਨਾ, ਅੱਜ ਤੇਰੀ ਮਾਂ ਨੂੰ ਘਰ 'ਚ ਰੱਖਣ ਲਈ ਕੋਈ ਤਿਆਰ ਨਹੀਂ। ਉਹ ਹਾਂ ਸੱਚ, ਇੱਕ ਗੱਲ ਹੋਰ, ਅੱਜ ਰਾਤ ਨੂੰ ਤੈਨੂੰ ਨੀਂਦ ਨਹੀਂ ਆਉਣੀ, ਯਾਦ ਰੱਖੀ ਮੇਰੀ ਗੱਲ।
ਅੱਜ ਰਾਤ ਨੂੰ ਤੈਨੂੰ ਨੀਂਦ ਨਹੀਂ ਆਉਣੀ, ਯਾਦ ਰੱਖੀ ਮੇਰੀ ਗੱਲ। ਤੂੰ ਮੇਰੀ ਮਾਂ ਨੂੰ ਛੱਡ ਕੇ ਆਈ ਸੀ ਨਾ, ਅੱਜ ਤੇਰੀ ਮਾਂ ਨੂੰ ਘਰ 'ਚ ਰੱਖਣ ਲਈ ਕੋਈ ਤਿਆਰ ਨਹੀਂ। ਸਿੰਮੀ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢਣਾ ਪਊ। ਕਿੱਦਾਂ ਲੱਗ ਰਿਹਾ ਫਿਰ ਅੱਜ? ਤੇਰੇ ਸਿਰ ਤੇ ਵਰ ਰਹੀਆਂ ਨੇ ਨਾ। ਅੱਜ ਰਾਤ ਨੂੰ ਤੈਨੂੰ ਨੀਂਦ ਨਹੀਂ ਆਉਣੀ, ਯਾਦ ਰੱਖੀ ਮੇਰੀ ਗੱਲ। ਅੱਜ ਰਾਤ ਨੂੰ ਤੈਨੂੰ ਨੀਂਦ ਨਹੀਂ ਆਉਣੀ, ਯਾਦ ਰੱਖੀ ਮੇਰੀ ਗੱਲ। ਆ ਕੀ, ਰਾਸ਼ਨ ਸਾਰਾ ਹੀ ਖਤਮ ਹੋਇਆ ਪਿਆ। ਮੰਮੀ, ਰਾਸ਼ਨ ਖਤਮ ਹੋਇਆ ਪਿਆ, ਮੈਂ ਰਾਸ਼ਨ ਲੈ ਆਵਾਂ ਦੁਕਾਨ ਤੋਂ।
ਪੁੱਤ, ਮੈਨੂੰ ਲੱਗਦਾ ਆਪਾਂ ਪਿਛਲੀ ਵਾਰ ਵੀ ਉਧਾਰ ਹੀ ਲਿਆਂਦਾ ਸੀ ਉਹਦੇ ਤੋਂ।
ਲਿਆਂਦਾ ਤਾਂ ਮੰਮੀ ਉਧਾਰ ਹੀ ਸੀ, ਕੋਈ ਗੱਲ ਨਹੀਂ।
ਐਵੇਂ ਪੁੱਤ, ਐਂ ਅਗਲਾ ਰੋਜ਼-ਰੋਜ਼ ਥੋੜਾ ਉਧਾਰ ਦੇਊਗਾ। ਤੂੰ ਕੰਮ ਤੇ ਜਾਣਾ ਸ਼ੁਰੂ ਕਰ ਦੇ, ਐਂ ਤਾਂ ਆਪਾਂ ਸੜਕ ਤੇ ਆ ਜਾਂਗੇ।
ਉਹ ਮੰਮੀ, ਐ ਨਹੀਂ ਸੜਕ ਤੇ ਆਉਂਦੇ। ਮੈਂ ਕੰਮ ਤੇ ਜਾਣ ਲੱਗ ਗਿਆ ਮੰਮੀ, ਫਿਰ ਤੇਰਾ ਧਿਆਨ ਕੌਣ ਰੱਖੂਗਾ? ਤੇਰਾ ਖਿਆਲ ਰੱਖਣ ਵਾਲਾ ਵੀ ਤਾਂ ਚਾਹੀਦਾ ਨਾ ਕੋਈ ਨਾ ਕੋਈ।
ਪੁੱਤ, ਐਂ ਨਹੀਂ ਮੈਨੂੰ ਕੁਛ ਵੀ ਹੁੰਦਾਗਾ। ਹਜੇ 15-20 ਸਾਲ ਮੈਂ ਕਿਤੇ ਨਹੀਂ ਜਾਂਦੀ, ਜੇ ਉਸ ਰੱਬ ਨੇ ਚਾਹਿਆ ਤਾਂ।
ਮੰਮੀ, ਵੈਸੇ ਜੀ ਤਾਂ ਨਹੀਂ ਕਰਦਾ, ਪਰ ਜੇ ਤੂੰ ਬਾਹਲਾ ਕਹਿੰਦੀ ਆ ਤਾਂ ਮੈਂ ਜਾਣਾ ਕੰਮ ਤੇ। ਧਿਆਨ ਰੱਖੀ ਆਪਦਾ।
ਇੱਕ ਤਾਂ ਆ ਮੇਰੀ ਪੈਰਾਂ ਦੀ ਸੋਜ ਨਹੀਂ ਜਾਂਦੀ।
ਲੈ ਮੰਮੀ, ਤੇਰੀ ਚਾਹ।
ਓਹੋ, ਇਹ ਤਾਂ ਗਰਮ ਹੀ ਬਹੁਤ ਹੈ, ਠਰ ਜਾਣ ਦੇ। ਸਿੰਮੀ ਪੁੱਤ, ਅੱਜ ਤਾਂ ਤੈਨੂੰ ਕੋਈ ਐਮਰਜੈਂਸੀ ਨਹੀਂ, ਅੱਜ ਤਾਂ ਆਪਣੀ ਸੱਸ ਨਾਲ ਮਿਲਾ ਦੇਂਗੀ ਨਾ ਮੈਨੂੰ? ਦੱਸ।
ਮੰਮੀ, ਗੱਲ ਇਹ ਹੈ ਕਿ ਮੈਂ ਉਹ ਘਰ ਛੱਡਤਾ।
ਹੈਂ? ਨਾ ਤੂੰ ਉਹ ਘਰ ਕਾਹਤੋਂ ਛੱਡਤਾ? ਤੈਨੂੰ ਕਿਸੇ ਨੇ ਕੁਝ ਕਿਹਾ ਤਾਂ ਨਹੀਂ?
ਨਹੀਂ ਮੰਮੀ, ਮੇਰੀ ਸੱਸ ਬਹੁਤ ਬਿਮਾਰ ਰਹਿੰਦੀ ਸੀ ਤੇ ਮੇਰੇ ਤੋਂ ਆਪਦਾ ਆਫਿਸ ਦਾ ਕੰਮ ਵੀ ਨਹੀਂ ਸੰਭਾਲਿਆ ਜਾਂਦਾ ਸੀ ਉਹਦੇ ਚੱਕਰ 'ਚ। ਤਾਂ ਕਰਕੇ ਮੇਰੇ ਤੋਂ ਉਹਦੀ ਸਾਂਭ ਸੰਭਾਲ ਵੀ ਨਹੀਂ ਹੁੰਦੀ ਸੀ, ਮੇਰਾ ਆਫਿਸ ਦਾ ਕੰਮ ਵੀ ਨਹੀਂ ਸੰਭਾਲਿਆ ਜਾਂਦਾ ਸੀ।
ਨਾ ਤੈਨੂੰ ਸ਼ਰਮ ਨਹੀਂ ਆਈ? ਹੁੰਦਾ ਨਹੀਂ ਸੀ ਆਫਿਸ ਦਾ ਕੰਮ। ਨਾ ਜੇ ਬਿਮਾਰ ਸੀ ਤਾਂ ਤੂੰ ਉਹਦੀ ਸਾਂਭ ਸੰਭਾਲ ਕਰਨੀ ਸੀ ਕਿ ਘਰ ਛੱਡਣਾ ਸੀ? ਨਹੀਂ ਜੇ ਕੱਲ ਨੂੰ ਮੈਂ ਮਰ ਗਈ ਤਾਂ ਤੈਨੂੰ ਕਿਸੇ ਨੇ ਨਹੀਂ ਪੁੱਛਣਾ। ਜੇ ਤੂੰ ਉਹਦੇ ਨਾਲ ਕੀਤੀ ਆ ਤਾਂ ਮੇਰੇ ਨਾਲ ਵੀ ਹੁੰਦੀ ਆ।
ਜਿੱਦੇ ਮੈਂ ਮਰ ਗਈ ਨਾ, ਉਸੇ ਨੇ ਢਿੱਡ ਨਾਲ ਲਾਉਣਾ।
ਮੰਮੀ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਨਹੀਂ, ਮੈਂ ਕੌਣ ਹੁੰਨੀ ਆ ਮਾਫ ਕਰਨ ਵਾਲੀ? ਜੇ ਮਾਫੀ ਮੰਗਣੀ ਹੈ ਨਾ ਤਾਂ ਆਪਦੀ ਸੱਸ ਕੋਲੋਂ ਮੰਗ।
ਮੈਨੂੰ ਬਹੁਤ ਪਛਤਾਵਾ ਹੋ ਰਿਹਾ ਹੈ।
ਕੱਲ ਨੂੰ ਲੋਕਾਂ ਨੇ ਪਤਾ ਕੀ ਕਹਿਣਾ? ਕਿ ਮਾਂ ਨੇ ਧੀ ਦਾ ਘਰ ਨਹੀਂ ਵਸਣ ਦਿੱਤਾ।
ਨਹੀਂ ਮੰਮੀ, ਮੇਰੇ ਤੋਂ ਗਲਤੀ ਹੋ ਗਈ।
ਤੂੰ ਆਪਣੀ ਗਲਤੀ ਨੂੰ ਸੁਧਾਰ ਤੇ ਜਾ ਕੇ ਉਹ ਤੋਂ ਮਾਫੀ ਮੰਗ। ਜਾ, ਚਲੀ ਜਾ ਇੱਥੋਂ, ਚਲੀ ਜਾ ਇੱਥੋਂ। ਮੈਂ ਨਹੀਂ ਜਾਣਾ ਤੇਰੇ ਨਾਲ, ਤੂੰ ਚਲੀ ਜਾ ਆਪਣੀ ਸੱਸ ਕੋਲੇ।
ਮੰਮੀ, ਮੈਨੂੰ ਮਾਫ ਕਰ ਦਿਓ। ਮੈਂ ਅੱਜ ਤੋਂ ਬਾਅਦ ਕਦੇ ਵੀ ਇਹ ਘਰ ਛੱਡ ਕੇ ਨਹੀਂ ਜਾਊਂਗੀ। ਮੈਂ ਸਾਰੀ ਉਮਰ ਤੁਹਾਡੀ ਸੇਵਾ 'ਚ ਹੀ ਲਾ ਦੇਣੀ ਹੈ। ਮੰਮੀ, ਤੁਸੀਂ ਬੋਲਦੇ ਕਿਉਂ ਨਹੀਂ? ਮੰਮੀ, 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 ਬੋਲੋ। ਮੰਮੀ, ਮੈਨੂੰ ਮਾਫ ਕਰ ਦਿਓ ਮੰਮੀ।
ਮੰਮੀ, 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 ਕੀ ਹੋਇਆ ਮੰਮੀ? ਬੋਲਦੀ ਕਿਉਂ ਨਹੀਂ? ਮੰਮੀ, ਮੇਰੇ ਨਾਲ ਗੱਲ ਕਰ। ਸਿੰਮੀ, ਮੰਮੀ ਬੋਲਦੀ ਕਿਉਂ ਨਹੀਂ? ਉਹ ਤੂੰ ਰੋਈ ਕਾਹਤੋਂ ਜਾਂਦੀ ਐ? ਮੰਮੀ, ਮੰਮੀ।
ਗਲਤੀ ਤਾਂ ਹੋਈ ਹੈ ਮੇਰੇ ਤੋਂ, ਸਾਰੀ ਉਮਰ ਭੁਲਾਈ ਵੀ ਨਹੀਂ ਜਾਣੀ। ਜਦ ਤੂੰ ਮੇਰੇ ਕੋਲ ਸੀ ਤਾਂ ਮੈਂ ਤੇਰੀ ਕਦਰ ਨਹੀਂ ਪਾਈ, ਹੁਣ ਭੁੱਬਾਂ ਮਾਰ-ਮਾਰ ਕੇ ਰੋਵਾਂ, ਕੀ ਫਾਇਦਾ ਮਾਏ ਮੇਰੇ ਹੰਝੂਆਂ ਦਾ। ਜੇ ਉਦੋਂ ਤੈਨੂੰ ਮੈਂ ਆਪਣੀ ਮਾਂ ਸਮਝਿਆ ਹੁੰਦਾ, ਹੱਸਦਾ ਵਸਦਾ ਰਹਿ ਜਾਣਾ ਸੀ ਘਰ ਮੇਰਾ, ਹੱਸਦਾ ਵਸਦਾ ਰਹਿ ਜਾਣਾ ਸੀ ਘਰ ਮੇਰਾ। ਮੰਮੀ।
ਮੰਮੀ।